ਲਾਲ ਮਿਰਚ, ਨਮਕ ਤਾਂ ਪਾਇਆ ਹੋਇਆ ਹੀ ਆ।
ਠੀਕ ਆ। ਆਪਣਾ ਬਣਾਈ ਹੈ ਜੀ ਮੋਠਾਂ ਦੀ ਦਾਲ, ਨਮਕ ਪਾ ਕੇ ਬਣਾਈ ਸੀ। ਹੁਣ ਆਪਾਂ ਇਹਨੂੰ ਲਾਉਣ ਲੱਗੇ ਹਾਂ ਤੜਕਾ। ਤੇ ਇੱਧਰ ਆਪਾਂ ਨੇ ਸਾਰਾ ਮਸਾਲਾ ਜਿਹੜਾ ਜੀ ਗ੍ਰਾਈਂਡ ਕਰ ਲਿਆ। ਤੇਲ ਆਪਣਾ ਹੋ ਚੁੱਕਿਆ ਗਰਮ। ਵਿੱਚ ਐਡ ਕਰਾਂਗੇ ਇਹਦੇ ਹਰਾ ਧਨੀਆ। ਸਰ੍ਹੋਂ ਦਾ ਤੇਲ ਹੋ ਗਿਆ ਗਰਮ, ਵਿੱਚ ਪਾ ਲਿਆ ਜੀਰਾ ਸਾਬਤ।
ਤਾਂ ਦਾਲ 'ਚ ਪਾਇਆ ਹੋਇਆ ਵਾ।
ਥੋੜ੍ਹੀ ਜਿਹੀ ਵਿੱਚ ਪਾ ਦਾਂਗੇ ਕਸੂਰੀ ਮੇਥੀ, ਥੋੜ੍ਹੀ ਜਿਹੀ ਐਡ ਕਰ ਦਾਂਗੇ ਹਿੰਗ। ਹਿੰਗ ਜ਼ਰੂਰ ਪਾਉਣੀ ਚਾਹੀਦੀ ਦਾਲ ਸਬਜ਼ੀ ਦੇ ਵਿੱਚ, ਇਹਦੇ ਨਾਲ ਆਪਣਾ ਹਾਜ਼ਮਾ ਜਿਹੜਾ ਵਧੀਆ ਠੀਕ ਰਹਿੰਦਾ। ਹੁਣ ਮਸਾਲਾ ਪਾ ਦਾਂਗੇ ਜਿਹੜਾ ਗ੍ਰਾਈਂਡ ਕਰਕੇ ਰੱਖਿਆ ਹੋਇਆ। ਇਹਦੇ ਵਿੱਚ ਹੈਗਾ ਆਪਣਾ ਲਸਣ, ਪਿਆਜ਼, ਅਦਰਕ, ਵਿੱਚ ਹੀ ਹਲਦੀ ਮਿਰਚ ਪਾਈ ਹੈ। ਅੱਧੀ ਦਾਲ ਜੀ ਆਪਾਂ ਰੱਖ ਲਈ, ਅੱਧੀ ਨੂੰ ਹੀ ਲਾਵਾਂਗੇ ਤੜਕਾ। ਤੇ ਫਿਰ ਉਸੇ ਹਿਸਾਬ ਦੇ ਨਾਲ ਆਪਾਂ ਬਣਾਇਆ ਮਸਾਲਾ। ਇਹਨੂੰ ਚੰਗੀ ਤਰ੍ਹਾਂ ਪਕਾ ਲਾਂਗੇ। ਜੇ ਤੁਸੀਂ ਕੱਟ ਕੇ ਸਾਰਾ ਸਮਾਨ, ਲਸਣ, ਪਿਆਜ਼, ਅਦਰਕ ਕੱਟ ਕੇ ਤੜਕਾ ਲਾਉਣਾ ਪਸੰਦ ਕਰਦੇ ਹੋ ਤਾਂ ਉਸ ਤਰ੍ਹਾਂ ਵੀ ਲਾ ਸਕਦੇ ਹੋ। ਇਹ ਅਸੀਂ ਜੀ ਸਾਰੇ ਸਮਾਨ ਨੂੰ ਕਰ ਲਿਆ ਸੀ ਗ੍ਰਾਈਂਡ। ਲਗਾਤਾਰ ਹਿਲਾਉਂਦੇ ਹੋਏ ਪਕਾ ਲਾਂਗੇ। ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਨੇ ਐਡ ਕਰਤਾ ਧਨੀਆ, ਥੋੜ੍ਹੀ ਜਿਹੀ ਐਡ ਕਰ ਲਈ ਪਾਲਕ, ਬਿਲਕੁਲ ਫਰੈਸ਼ ਤੋੜ ਕੇ, ਸਮਾਰ ਕੇ, ਧੋ ਕੇ ਬਰੀਕ ਬਰੀਕ ਕੱਟ ਲਏ ਸੀ। ਧਨੀਆ ਤੇ ਪਾਲਕ ਐਡ ਕਰਤੀ। ਇਹਨੂੰ ਵੀ ਮਸਾਲੇ ਦੇ ਵਿੱਚ ਨਾਲ ਹੀ ਪਕਾ ਲਾਂਗੇ। ਧਨੀਆ ਪਾਲਕ ਦੇ ਨਾਲ ਦਾਲ ਦਾ ਤੜਕੇ ਦੇ ਵਿੱਚ ਵਧੀਆ ਟੇਸਟ ਆ ਜਾਂਦਾ, ਦਾਲ ਵੀ ਵਧੀਆ ਬਣ ਜਾਂਦੀ ਹੈ। ਥੋੜ੍ਹਾ ਜਿਹਾ ਪਾਣੀ ਪਾ ਲਿਆ ਵਿੱਚ।
ਲਗਾਤਾਰ ਹਿਲਾਉਂਦੇ ਹੋਏ ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਮਿਕਸ ਕਰਕੇ ਪਕਾ ਲਾਂਗੇ। ਜਦੋਂ ਦਾਲ ਬਣਾਈ ਸੀ, ਉਹਦੇ ਵਿੱਚ ਇਕੱਲਾ ਹੀ ਨਮਕ ਪਾਇਆ ਸੀ। ਨਮਕ ਪਾ ਕੇ ਦਾਲ ਬਣਾ ਕੇ ਰੱਖ ਲਈ ਸੀ। ਜਿੰਨੀ ਕੁ ਦਾਲ ਦੀ ਹੁਣ ਆਪਾਂ ਨੂੰ ਜ਼ਰੂਰਤ ਆ, ਉਨੀ ਕੁ dal ਨੂੰ ਤੜਕਾ ਲਾ ਰਹੇ ਹਾਂ। ਤੜਕੇ ਨੂੰ ਢੱਕ ਦਾਂਗੇ, ਢੱਕ ਕੇ ਪਕਾਵਾਂਗੇ। ਤੜਕੇ ਨੂੰ ਚੰਗੀ ਤਰ੍ਹਾਂ ਪਕਾ ਲਾਂਗੇ ਜਿੰਨੀ ਦੇਰ ਤੱਕ ਆਪਣਾ ਜਿਹੜਾ ਤੜਕਾ ਉਹ ਘਿਓ ਨਹੀਂ ਛੱਡਦਾ ਹੈਗਾ। ਚੰਗੀ ਤਰ੍ਹਾਂ ਹਿਲਾ ਦਾਂਗੇ ਜੀ। ਤੜਕੇ ਦੀ ਸ਼ਾਈਨਿੰਗ ਬਹੁਤ ਵਧੀਆ ਆ ਰਹੀ ਹੈ। ਜਿਹੜੀ ਚੀਜ਼ ਦੇਖਣ ਦੇ ਵਿੱਚ ਵਧੀਆ ਲੱਗੇ ਤੇ ਉਹ ਖਾਣ ਦੇ ਵਿੱਚ ਵੀ ਉਨੀ ਸਵਾਦ ਲੱਗਦੀ ਹੈ, ਉਨੀ ਉਹ ਟੇਸਟੀ ਲੱਗਦੀ ਹੈ। ਥੋੜ੍ਹੀ ਜਿਹੀ ਦੇਗੀ ਮਿਰਚ ਵਿੱਚ ਐਡ ਕਰ ਰਹੇ ਹਾਂ। ਇਹਦੇ ਨਾਲ ਸਬਜ਼ੀ ਦੀ ਜਿਹੜੀ ਰੰਗਤ ਆ ਜੀ ਹੋਰ ਵਧੀਆ ਹੋ ਜਾਂਦੀ ਹੈ, ਸਬਜ਼ੀ ਦੀ ਸ਼ਾਈਨਿੰਗ ਹੋਰ ਵਧੀਆ ਆ ਜਾਂਦੀ ਹੈ। ਥੋੜ੍ਹਾ ਜਿਹਾ ਵਿੱਚ ਐਡ ਕਰ ਦਾਂਗੇ ਪਾਣੀ। ਪਾਣੀ ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। 2 ਕੁ ਮਿੰਟ ਲਈ ਇਹਨੂੰ ਢੱਕ ਕੇ ਪਕਾ ਲਾਂਗੇ। ਲੋ, ਤੜਕੇ ਨੇ ਤੇਲ ਛੱਡਤਾ। ਇਹਦੇ ਵਿੱਚ ਦਾਲ ਐਡ ਕਰ ਦਾਂਗੇ ਮੋਠਾਂ ਦੀ। ਇਕੱਲਾ ਨਮਕ ਪਾ ਕੇ ਬਣਾ ਲਈ ਸੀਗੀ ਦਾਲ। ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਜਦੋਂ ਜੀ ਆਪਣਾ ਤੜਕਾ ਵਧੀਆ ਤਰੀਕੇ ਨਾਲ ਬਣਾਇਆ ਹੋਵੇ ਤੇ ਫਿਰ ਦਾਲ ਸਬਜ਼ੀ ਦੀ ਜਿਹੜੀ ਰੰਗਤ ਆ, ਸ਼ਾਈਨਿੰਗ ਆ, ਉਹ ਬਹੁਤ ਵਧੀਆ ਹੋ ਜਾਂਦੀ ਆ।
ਇਸ ਤਰੀਕੇ ਨਾਲ ਤੁਸੀਂ ਵੀ ਜ਼ਰੂਰ ਤੜਕਾ ਲਾ ਕੇ ਦੇਖਿਓ। ਜਿਹੜਾ ਕੋਈ ਨਹੀਂ ਮੋਠਾਂ ਦੀ ਦਾਲ ਖਾਣਾ ਪਸੰਦ ਕਰਦਾ, ਉਹ ਵੀ ਖਾਊਗਾ। ਲਗਾਤਾਰ ਹਿਲਾ ਦਾਂਗੇ ਚੰਗੀ ਤਰ੍ਹਾਂ। ਜਿਹੜਾ ਤੜਕਾ ਦਾਲ ਦੇ ਵਿੱਚ ਚੰਗੀ ਤਰ੍ਹਾਂ ਰਚ ਮਿਚ ਜੂ। ਪਾਣੀ ਐਡ ਕਰਤਾ ਥੋੜ੍ਹਾ ਜਿਹਾ, ਜਿੰਨੀ ਕੁ ਜ਼ਰੂਰਤ ਸੀ। ਢੱਕ ਦਿੰਦੇ ਹਾਂ ਜੀ, ਢੱਕ ਕੇ ਪਕਾ ਲਾਂਗੇ। ਦਾਲ ਨੂੰ ਢੱਕ ਦਿੰਦੇ ਹਾਂ ਜੀ ਚੰਗੀ ਤਰ੍ਹਾਂ, ਤਾਂ ਉਬਾਲੀ ਦੇਵਾਂਗੇ ਦਾਲ ਨੂੰ। ਲੋ, ਦਾਲ ਆਪਣੀ ਬੋਇਲ ਹੋ ਰਹੀ ਆ, ਉਬਾਲੀ ਆ ਰਹੀ ਆ ਦਾਲ ਨੂੰ। ਚੰਗੀ ਤਰ੍ਹਾਂ ਉਬਾਲੀ ਦੇ ਲਾਂਗੇ ਦਾਲ ਨੂੰ। ਥੋੜ੍ਹਾ ਜਿਹਾ ਨਮਕ ਐਡ ਕਰਾਂਗੇ ਜੀ, ਨਮਕ ਘੱਟ ਆ।
ਗਾੜ੍ਹੀ ਹੋਈ ਪਈ ਆ।
ਥੋੜ੍ਹਾ ਜਿਹਾ ਪਾਣੀ ਐਡ ਕਰ ਦਾਂਗੇ, ਢੱਕ ਕੇ ਚੰਗੀ ਤਰ੍ਹਾਂ ਉਬਾਲੀ ਦੇ ਲਾਂਗੇ। ਫਿਰ ਠੰਡੀ ਹੋ ਜਾਂਦੀ ਹੈ ਨਾ ਜਦੋਂ ਜੀ, ਕਈ ਵਾਰੀ ਜ਼ਿਆਦਾ ਹੀ ਗਾੜ੍ਹੀ ਜਿਹੀ ਹੋ ਜਾਂਦੀ ਹੈ। ਦਾਲ ਨੂੰ ਚੰਗੀ ਤਰ੍ਹਾਂ ਜੀ ਉਬਾਲੀ ਆ ਗਈ, ਇਹਦੇ ਵਿੱਚ ਧਨੀਆ ਹੋਰ ਐਡ ਕਰ ਦਾਂਗੇ। ਵਧੀਆ ਲੱਗਦਾ ਜੀ ਹਰਾ ਧਨੀਆ। ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਜ਼ਰੂਰ ਜੀ ਹਰਾ ਧਨੀਆ ਪਾਇਆ ਕਰੋ, ਵਧੀਆ ਲੱਗਦਾ।
ਗੈਸ ਕਰ ਦਾਂਗੇ ਜੀ ਬੰਦ, ਦਾਲ ਆਪਣੀ ਬਣ ਚੁੱਕੀ ਹੈ। ਜਿਹੜੇ ਭੈਣ ਭਰਾ ਜੀ ਆਪਣੇ ਨਾਲ ਨੇ, ਸੋਹਣੇ ਸੋਹਣੇ ਹਰ ਰੋਜ਼ ਵਧੀਆ ਵਧੀਆ ਕਮੈਂਟ ਕਰਦੇ ਨੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਹਰ ਰੋਜ਼ ਅਸੀਂ ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਆ ਕਰੋ ਤੇ ਜਦੋਂ ਤੁਸੀਂ ਸੋਹਣਾ ਜਿਹਾ ਕਮੈਂਟ ਕਰਦੇ ਹੋ ਪੜ੍ਹ ਕੇ ਜੀ ਸਾਨੂੰ ਵਧੀਆ ਲੱਗਦਾ, ਫਿਰ ਹੋਰ ਵੀਡੀਓ ਬਣਾਉਣ ਨੂੰ ਵੀ ਮਨ ਕਰਦਾ ਜੀ। ਤੇ ਸਾਰੇ ਭੈਣ ਭਰਾ ਇਸੇ ਤਰ੍ਹਾਂ ਜੁੜੇ ਰਹੋ ਜੀ, ਸਪੋਰਟ ਕਰਦੇ ਰਹੋ। ਅਸੀਂ ਵੀ ਜੀ ਸਾਰੇ ਭੈਣ ਭਰਾ ਜਿਹੜੇ ਸਾਡੇ ਨਾਲ ਨੇ, ਉਹਨਾਂ ਦੀ ਸਾਰਿਆਂ ਦੀ ਵੀਡੀਓ ਆ ਜਿਹੜੀ ਜੀ ਫੁੱਲ ਵਾਚ ਕਰਦੇ ਹੁੰਦੇ ਹਾਂ ਤੇ ਵੀਡੀਓ ਲਾਈਕ ਵੀ ਕਰਦੇ ਹੁੰਦੇ ਹਾਂ। ਤੇ ਜਿਨ੍ਹਾਂ ਦਾ ਚੈਨਲ ਮੋਨੋਟਾਈਜ਼ ਹੋਇਆ, ਉਹਨਾਂ ਦਾ ਜੀ ਜਿਹੜਾ ਹਾਈਪ ਦਾ ਆਪਸ਼ਨ ਆ ਉਹ ਵੀ ਆਪਾਂ ਦੱਬ ਦਿੰਦੇ ਹੁੰਦੇ ਹਾਂ ਜੀ। ਲਓ ਜੀ, ਦਾਲ ਸਾਡੀ ਬਣ ਚੁੱਕੀ ਹੈ। ਜ਼ਰੂਰ ਦੱਸਿਓ ਵੀ ਸਾਡਾ dal ਨੂੰ ਜਿਹੜਾ ਤੜਕਾ ਲਾਇਆ ਤੁਹਾਨੂੰ ਕਿਵੇਂ ਲੱਗਿਆ। ਢੱਕ ਦਿੰਦੇ ਆ ਜੀ ਦਾਲ ਨੂੰ, ਹੁਣ ਦਾਲ ਬਣ ਕੇ ਤਿਆਰ ਹੈ। ਤੇ ਮਿਲਾਂਗੇ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਹੱਸਦੇ ਵਸਦੇ ਰਹੋ ਜੀ, ਚੜ੍ਹਦੀ ਕਲਾ 'ਚ ਰਹੋ। ਪਰਮਾਤਮਾ ਸਾਰੇ ਭੈਣ ਭਰਾਵਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।